ਨਾਲ ਸੁਣਿਓ ਮੇਰੀ ਗੱਲ, 2-4 ਮਿੰਟ ਬੋਲਣਾ ਮੈਂ, ਠੀਕ ਆ ਬੇਟੇ? ਸਭ ਤੋਂ ਪਹਿਲਾਂ ਜਦੋਂ ਅਸੀਂ ਸਕੂਲ ਦੇ ਵਿੱਚ ਆਉਂਦੇ ਹਾਂ, ਸਾਨੂੰ ਅਧਿਆਪਕ ਸਾਹਿਬਾਨ ਜਿਹੜੇ ਉਹ ਬਹਿਣਾ ਸਿਖਾਉਂਦੇ ਆ। ਹਾਂਜੀ, ਸਾਨੂੰ ਕੀ ਕਰਦੇ ਆ? ਅਸੀਂ ਕਲਾਸ ਦੇ ਵਿੱਚ ਨਹੀਂ ਬਹਿੰਦੇ, ਅਸੀਂ ਰੋਂਦੇ ਹਾਂ, ਅਸੀਂ ਭੱਜ ਭੱਜ ਬਾਹਰ ਨੂੰ ਜਾਂਦੇ ਹਾਂ। ਜਦੋਂ ਆਪਾਂ ਛੋਟੇ ਛੋਟੇ ਸੀ, ਇੱਦਾਂ ਹੀ ਸੀ ਨਾ, ਘਰੇ ਜਾਣਾ, ਮੈਂ ਮੰਮੀ ਕੋਲ ਜਾਣਾ, ਮੈਂ ਪਾਪਾ ਕੋਲ ਜਾਣਾ, ਇੱਦਾਂ ਕਹਿੰਦੇ ਆ ਨਾ। ਸਭ ਤੋਂ ਪਹਿਲਾਂ ਅਧਿਆਪਕ ਸਾਨੂੰ ਬਹਿਣਾ ਸਿਖਾਉਂਦੇ ਆ, ਪਰ ਬਦਕਿਸਮਤੀ ਵੀ ਕਈ ਵਾਰੀ ਸਾਨੂੰ ਸਾਰੀ ਉਮਰ ਬਹਿਣਾ ਨਹੀਂ ਆਉਂਦਾ। ਬਹਿਣ ਵਾਸਤੇ ਦੋ ਚੀਜ਼ਾਂ ਬੜੀਆਂ ਜ਼ਰੂਰੀ ਆ ਵੀ ਇੱਕ ਸਾਨੂੰ ਅਨੁਸ਼ਾਸਨ ਜਿਹੜਾ ਆ ਉਹ ਕਲਾਸ ਦੇ ਵਿੱਚ ਰੱਖਣਾ ਪੈਣਾ। ਦੂਜਾ ਸਾਡਾ ਜਿਹੜਾ ਧਿਆਨ ਆ, ਉਹ ਜਿਹੜੀ ਗੱਲਬਾਤ ਆਪਾਂ ਕਰ ਰਹੇ ਹਾਂ ਪ੍ਰੈਜ਼ੈਂਟ ਦੇ ਵਿੱਚ, ਉਹ ਧਿਆਨ ਨੂੰ ਵੀ ਰੱਖਣਾ ਪੈਣਾ। ਠੀਕ ਆ? ਅਨੁਸ਼ਾਸਨਬੱਧ ਡਿਸਿਪਲਿਨ ਦੇ ਵਿੱਚ ਆਉਣਾ ਪੈਣਾ। ਫਿਰ ਡਿਸਿਪਲਿਨ ਦੇ ਵਿੱਚ, ਅਨੁਸ਼ਾਸਨ ਦੇ ਵਿੱਚ ਆਉਣ ਵਾਸਤੇ ਧਿਆਨ ਨੂੰ ਵਰਤਮਾਨ ਦੇ ਵਿੱਚ ਰੱਖਣਾ ਪੈਣਾ। ਵਰਤਮਾਨ ਕੀ ਹੁੰਦਾ? ਜਿਹੜੀ ਗੱਲ ਚੱਲ ਰਹੀ ਹੈ। ਜੇ ਤੁਸੀਂ ਬੇਟਾ ਕਲਾਸ ਦੇ ਵਿੱਚ ਧਿਆਨ ਨਹੀਂ ਦਿਓਗੇ ਤੇ ਤੁਹਾਡਾ ਅਨੁਸ਼ਾਸਨ ਜਿਹੜਾ ਆ ਉਹ ਭੰਗ ਹੋ ਜਾਣਾ। ਤੁਸੀਂ ਕੀ ਕਰੋਗੇ? ਤੁਸੀਂ ਜਾਂ ਇੱਕ ਦੂਜੇ ਨਾਲ ਗੱਲਾਂ ਕਰੋਗੇ ਜਾਂ ਇੱਧਰ ਉੱਧਰ ਦੇਖੋਗੇ। ਬਹੁਤੇ ਬੱਚੇ ਜਿਹੜੇ ਸਵਾਲ ਕਰਦੇ, ਮੇਰਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ, ਉਹਦਾ ਵੱਡਾ ਕਾਰਨ ਇਹ ਹੁੰਦਾ ਆ ਕਿ ਉਹਨਾਂ ਦੇ ਜੀਵਨ ਵਿੱਚ ਅਨੁਸ਼ਾਸਨ ਦੀ ਘਾਟ ਆ। ਉਹ ਵਰਤਮਾਨ ਦੇ ਵਿੱਚ ਆਪਣਾ ਧਿਆਨ ਨਹੀਂ ਰੱਖਦੇ। ਕਲਾਸ ਲੱਗੀ ਆ, ਟੀਚਰ ਪੜ੍ਹਾ ਰਹੇ ਆ, ਉਹਨਾਂ ਦਾ ਧਿਆਨ ਸ਼ਰਾਰਤਾਂ ਵਿੱਚ ਹੁੰਦਾ ਤੇ ਪੜ੍ਹਾਈ 'ਚ ਮਨ ਕਿੱਦਾਂ ਲੱਗੂ? ਦੂਜੀ ਗੱਲ, ਉਹਨਾਂ ਦਾ ਵੀ ਪੜ੍ਹਾਈ 'ਚ ਮਨ ਨਹੀਂ ਲੱਗਦਾ ਜਿਨ੍ਹਾਂ ਦੇ ਸਾਹਮਣੇ ਨਿਸ਼ਾਨਾ ਕੋਈ ਨਹੀਂ। ਨਿਸ਼ਾਨੇ ਰੱਖੋਗੇ, ਕੋਈ ਗੋਲ ਉਲੀਕੋਗੇ, ਉਸ ਨਿਸ਼ਾਨੇ ਦੀ ਪ੍ਰਾਪਤੀ ਵਾਸਤੇ ਫਿਰ ਮਿਹਨਤ ਕਰੋਗੇ। ਜਦੋਂ ਮਿਹਨਤ ਕਰੋਗੇ ਤੇ ਕਿੱਦਾਂ ਹੋ ਸਕਦਾ ਵੀ ਤੁਹਾਡਾ ਪੜ੍ਹਾਈ 'ਚ ਮਨ ਨਹੀਂ ਲੱਗਦਾ?